amritsar ਦੇ ਨਾਰੀ ਨਿਕੇਤਨ ਦੇ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ amritsar ਦੀ ਡੀਸੀ ਸਾਕਸ਼ੀ ਸਾਹਨੀ ਵੀ ਪਹੁੰਚੀ, ਜਿਸ ਨੇ ਕਿ ਗਿੱਧਾ ਪਾਇਆ ਅਤੇ ਨੱਚ ਕੇ ਨਾਰੀ ਨਿਕੇਤਨ ਦੇ ਵਿੱਚ ਰਹਿਣ ਵਾਲੀਆਂ ਧੀਆਂ ਦਾ ਹੌਸਲਾ ਵਧਾਇਆ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅਸੀਂ ਇਹਨਾਂ ਧੀਆਂ ਦੇ ਨਾਲ ਹਮੇਸ਼ਾ ਖੜ੍ਹੇ ਹਾਂ ਤੇ ਉੱਥੇ ਐਨਜੀਓ ਦਾ ਵੀ ਬਿਆਨ ਸਾਹਮਣੇ ਆਇਆ।
ਨਾਰੀ ਨਿਕੇਤਨ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਹੈਗਾ। ਜਿਹੜੇ ਬੱਚਿਆਂ ਨੂੰ ਪਤਾ ਨਹੀਂ ਕਿਉਂ ਆਫਨ ਇਨਵਾਈਟ ਨਹੀਂ ਕੀਤਾ ਜਾਂਦਾ, ਮੈਨੂੰ ਲੱਗਦਾ ਬੜੀ ਮਾੜੀ ਗੱਲ ਹੈ। ਅਸੀਂ ਇਨਫੈਕਟ ਇਹ ਫੈਸਲਾ ਤਾਂ ਹੀ ਲਿੱਤਾ ਕਿ ਅਸੀਂ ਇਹਨਾਂ ਬੱਚਿਆਂ ਨਾਲ ਹੀ ਸੈਲੀਬ੍ਰੇਟ ਕਰਨਾ ਹੈਗਾ। ਇਹਨਾਂ ਦਾ ਤੁਸੀਂ ਭਰਪੂਰ ਟੈਲੈਂਟ ਦੇਖ ਲਿਓ। ਅੱਜ ਸਾਨੂੰ ਬਹੁਤ ਹੀ ਵਧੀਆ ਲੱਗਿਆ ਇਹਨਾਂ ਨਾਲ, ਅਸੀਂ ਵੀ ਇਹਨਾਂ ਨਾਲ ਤੀਆਂ ਮਨਾਈਆਂ ਨੇ, ਨੱਚੇ ਅਸੀਂ ਇਹਨਾਂ ਨਾਲ ਵੀ, ਤੇ ਕੁਝ ਬੱਚੇ ਜਿਨ੍ਹਾਂ ਨੇ ਬਹੁਤ ਵਧੀਆ ਕੀਤਾ ਉਹਨਾਂ ਨੂੰ ਟੈਬਸ ਵੀ ਦਿੱਤੇ ਗਏ, ਸਕੂਲ ਬੈਗਸ ਹਰੇਕ ਬੱਚੇ ਨੂੰ ਦਿੱਤਾ ਗਿਆ ਹੈ। ਸੋ ਮੈਨੂੰ ਲੱਗਦਾ ਹੈ ਕਿ ਧੀਆਂ ਹੁੰਦਾ ਹੀ ਇਨਕਲੂਜਨ ਹੈ। ਜੋ ਵੀ ਲੜਕੀ ਹੈ ਉਹ ਅੱਜ ਜੀ ਖੁੱਲ੍ਹ ਕੇ ਆਪਣਾ ਜਿਉਂਦੀ ਹੈ, ਨੱਚਦੀ ਹੈ, ਗਾਉਂਦੀ ਹੈ, ਤਾਂ ਇਹ ਰੋਜ਼ ਦਾ ਹੀ ਹੋਣਾ ਚਾਹੀਦਾ ਹੈ। ਇਹ ਅੱਜ ਮੈਸੇਜ ਅਸੀਂ ਦੇਣਾ ਚਾਹੁੰਦੇ ਕਿ ਇਹਨਾਂ ਬੱਚਿਆਂ ਦਾ ਵੀ ਹੱਕ ਹੈ ਤੇ ਇਹਨਾਂ ਦਾ ਹੱਕ ਨਾ ਛੀਣਿਆ ਜਾਵੇ। ਇਹ ਇੱਕ ਇਨਕਲੂਸਿਵ ਸੁਸਾਇਟੀ ਦਾ ਇੱਕ ਬਹੁਤ ਅਹਿਮ ਹਿੱਸਾ ਨੇ, ਬਹੁਤ ਟੈਲੈਂਟਡ ਨੇ, ਇਹ ਰੱਬ ਦਾ ਰੂਪ ਨੇ। ਉਸੇ ਤਰੀਕੇ ਨਾਲ ਇਹਨਾਂ ਨੂੰ ਰੋਜ਼ ਹੀ ਇਸ ਤਰ੍ਹਾਂ ਮੈਂ ਖੁਸ਼ ਦੇਖਣਾ ਚਾਹੁੰਦੀ। ਮੇਰੇ ਲਈ ਮੈਂ ਮੈਂ ਮੰਨਦੀ ਹਾਂ ਕਿ ਇਹ ਬਹੁਤ ਵੱਡੀ ਇੱਕ ਮੈਂ ਸ਼ੁਭਕਾਮਨਾ ਦੇਣਾ ਚਾਹੁੰਦੀ ਹਾਂ, ਇੱਕ ਮੇਰੀ ਆਸ ਹੈ ਕਿ ਇਹਨਾਂ ਬੱਚਿਆਂ ਨੂੰ ਹਮੇਸ਼ਾ ਮੈਂ ਇਸ ਤਰ੍ਹਾਂ ਹੀ ਹੱਸਦਾ ਦੇਖਾਂ।
ਸੀਮਾਪ੍ਰੀਤ ਕੌਰ ਹੈ ਔਰ ਮੈਂ ਆਪਣੀ ਕਲੀਗ ਮਿਸਿਸ ਅੰਮ੍ਰਿਤਾ ਦੇ ਨਾਲ ਅਸੀਂ ਅੱਜ ਤੀਆਂ ਦਾ ਜਿਹੜਾ ਤਿਉਹਾਰ ਹੈ ਸਾਡੀ ਸੰਸਥਾ ਐਨਜੀਓ ਮਿਸ਼ਨਦੀਪ ਵੱਲੋਂ ਇੱਥੇ ਨਾਰੀ ਵਿਕਾਸ ਬਾਲ ਵਿਕਾਸ ਵਿੱਚ ਮਨਾਇਆ ਜਾ ਰਿਹਾ ਹੈ ਔਰ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਕਿ ਸਾਡੇ ਮਿਸ਼ਨਦੀਪ ਐਨਜੀਓ ਦੀਆਂ ਧੀਆਂ ਨੂੰ ਇੱਕ ਅੱਛਾ ਪਲੇਟਫਾਰਮ ਮਿਲਿਆ ਹੈ, ਜਿੱਥੇ ਉਹ ਕਹਿ ਲਓ ਕਿ ਪੰਜਾਬ ਦਾ ਜਿਹੜਾ ਐਥਨਿਕ ਡਾਂਸ ਹੈਗਾ, ਜਿਹੜਾ ਅਸੀਂ ਕਹਿੰਦੇ ਕਿ ਗਿੱਧਾ ਸਾਡਾ ਸਾਡੀ ਸੋਲ ਹੈ, ਸਾਡੀ ਰੂਹ ਹੈ, ਉਹਦੇ ਰਾਹੀਂ ਬੱਚਿਆਂ ਨੇ ਸਾਰਿਆਂ ਨੂੰ ਮਨੋਰੰਜਨ ਕੀਤਾ ਹੈ ਤੇ DC ਮੈਡਮ ਸੀਗੇ ਤੇ ਮੈਨੂੰ ਉਮੀਦ ਹੈ ਕਿ ਅੱਜ ਦਾ ਜਿਹੜਾ ਖਾਸ welcome, ਦੂਸਰਾ ਸਾਡੀ ਬੱਚਿਆਂ ਨੇ ਮਿਸ਼ਨ ਦੀਆਂ ਧੀਆਂ ਨੇ ਗੱਤਕਾ ਪਰਫਾਰਮ ਕੀਤਾ ਹੈ।
ਆਡੀਓ ਤੇ ਆਉਣੀ ਦੇ। ਆਉਣ ਡਈ ਭਰਾਵਾ। ਆਹ ਨਾ ਕਢਾ ਦੇ। ਮੋਬਾਈਲ ਟੁੱਟਾ ਜਿਹਾ ਮੋਬਾਈਲ।
ਸੋ ਇੱਕ ਸ਼ਾਬਾਜ਼ ਕਹਿ ਲਓ, ਜਾਂਬਾਜ਼ ਇੱਕ ਕਹਿ ਲਓ ਜਿਹੜੇ ਹੈਗਾ ਸ਼ਸਤਰਧਾਰੀ ਵੀ, ਤੇ ਦੂਸਰਾ ਇੱਕ ਜੋ ਸਾਡਾ ਗਿੱਧਾ ਸਾਡੀ ਰੂਹ ਦਾ, ਸਾਡੀ ਮਿੱਟੀ ਦੀ ਪਹਿਚਾਣ ਹੈ, ਉਹ ਦੋਨੋਂ ਚੀਜ਼ਾਂ ਨੂੰ ਅੱਜ ਸਾਡੀ ਮਿਸ਼ਨ ਦੀ ਧੀਆਂ ਨੇ ਪਰਫਾਰਮ ਕੀਤਾ।
ਤਾਂ ਦੱਸ ਦਈਏ ਕਿ ਸਾਉਣ ਦਾ ਮਹੀਨਾ ਚੱਲ ਰਿਹਾ, ਜਿਹਦੇ ਚੱਲਦੇ ਚਾਰੇ ਪਾਸੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਉੱਥੇ ਨਾਰੀ ਨਿਕੇਤਨ ਦੇ ਵਿੱਚ ਵੀ ਇਹ ਤਿਉਹਾਰ ਮਨਾਇਆ ਗਿਆ। haqeeqat tv punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।